ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ, ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਫਗਵਾੜਾ ਵਿਖੇ ਇੱਕੀਵਾਂ ਸ੍ਰੀ ਗੁਰੂ ਰਵਿਦਾਸ ਮਾਘੀ ਜੋੜ ਮੇਲਾ ਅਤੇ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਤਰੇਹਠਵਾਂ ਆਗਮਨ ਦਿਵਸ ਡੇਰੇ ਦੇ ਮੁੱਖ ਸੇਵਾਦਾਰ ਸੰਤ ਮਹਿੰਦਰਪਾਲ ਜੀ ਅਤੇ ਸੰਤ ਬੀਬੀ ਬਿਮਲਾ ਦੇਵੀ ਜੀ ਦੀ ਅਗਵਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਦੌਰਾਨ ਤੇਰਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਤੋਂ ਇਲਾਵਾ ਸੰਤਾਂ ਮਹਾਂਪੁਰਸ਼ਾਂ ਨੇ ਖੁੱਲ੍ਹੇ ਪੰਡਾਲ ਵਿੱਚ ਕੀਰਤਨ ਅਤੇ ਪ੍ਰਵਚਨਾਂ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ। ਸਮਾਗਮ ਦੌਰਾਨ ਜਿੱਥੇ ਸੰਤ ਜਸਵਿੰਦਰ ਸਿੰਘ ਡਾਂਡੀਆ, ਕੁਲਵੰਤ ਰਾਮ ਭਰੋਮਿਆਰਾ, ਸੰਤ ਪੱਪਲ ਸ਼ਾਹ, ਸੰਤ ਹਰਵਿੰਦਰ ਦਾਸ ਈਸਪੁਰ, ਸੰਤ ਟਹਿਲਨਾਥ, ਸੰਤ ਬਾਬਾ ਦੇਸਰਾਜ ਜੀ, ਸੰਤ ਜਸਵੀਰ ਸਿੰਘ, ਸੰਤ ਕਿਰਪਾਲ ਦਾਸ ਤੋਂ ਇਲਾਵਾ ਹੋਰਨਾਂ ਸੰਤਾਂ ਮਹਾਂਪੁਰਸ਼ਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਉੱਥੇ ਹੀ ਆਪ ਆਗੂ ਸੰਤੋਸ਼ ਕੁਮਾਰ ਗੋਗੀ ਅਤੇ ਸਮਾਜ ਸੇਵੀ ਪਿੰਦੂ ਜੌਹਲ ਪਰਿਵਾਰ ਸਮੇਤ ਡੇਰੇ ਵਿਖੇ ਪਹੁੰਚੇ ਤੇ ਗੁਰੂ ਘਰ ਮੱਥਾ ਟੇਕਿਆ, ਜਿਨ੍ਹਾਂ ਦਾ ਸੰਤ ਮਹਿੰਦਰਪਾਲ ਵੱਲੋਂ ਸਨਮਾਨ ਵੀ ਕੀਤਾ ਗਿਆ। ਇਸ ਤੋਂ ਇਲਾਵਾ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਨ ਵਾਲੀਆਂ ਸੰਗਤਾਂ, ਡੇਰੇ ਨੂੰ ਵਧੀਆ ਸੇਵਾਵਾਂ ਪ੍ਰਦਾਨ ਕਰਨ ਵਾਲੇ ਸਹਿਯੋਗੀਆਂ, ਇਲਾਕੇ ਦੇ ਜੇਤੂ ਸਰਪੰਚਾਂ ਨੂੰ ਗੋਲਡ ਮੈਡਲ ਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਸੰਗਤਾਂ ਨੂੰ ਸਮਾਗਮ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਡੇਰੇ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ।
ਵਿੱਚ ਪਿਆ ਪੁੱਤ ਸ਼ਾਹੂਕਾਰ ਦਾ,
ਸ਼ਾਹੂਕਾਰ ਉੱਚੀ ਉੱਚੀ ਜਾਵੇ ਤਾਂ ਮਾਰਦਾ।
ਅਰਥੀ ਦੇ ਵਿੱਚ ਪਿਆ ਪੁੱਤ ਸ਼ਾਹੂਕਾਰ ਦਾ।
ਸ਼ਾਹੂਕਾਰ ਉੱਚੀ ਉੱਚੀ ਜਾਵੇ ਤਾਂ ਮਾਰਦਾ।
ਦੁੱਖੀ ਬਾਪ ਕੋਲ ਜਾਵੇ ਨਾ ਸਹਾਰਿਆ, ਦੁੱਖੀ ਬਾਪ ਕੋਲ ਜਾਵੇ ਨਾ ਸਹਾਰਿਆ, ਜਿੱਦ ਮਾਪਿਆਂ ਦੀ ਕੱਲੀ ਹੋ ਗਈ, ਚਾਲਾ ਬਾਈ ਨੂੰ ਪਰਾਗ ਪੈਦਾ ਹੋ ਗਿਆ, ਝਾਲਾ ਰਾਣੀ ਝੱਲੀ ਹੋ ਗਈ। ਝਾਲਾ ਰਾਣੀ ਨੂੰ ਪਰਾਗ ਪੈਦਾ ਹੋ ਗਿਆ, ਝਾਲਾ ਰਾਣੀ ਝੱਲੀ ਹੋ ਗਈ। ਪੁੱਤ ਹੁੰਦੇ ਮਾਪਿਆਂ ਦੇ ਜੱਗ 'ਚ ਨਿਸ਼ਾਨ ਨੇ,
ਪੁੱਤ ਹੁੰਦੇ ਮਾਪਿਆਂ ਦੀ ਆਨ ਅਤੇ ਸ਼ਾਨ ਨੇ।
ਆ ਪੁੱਤ ਹੁੰਦੇ ਮਾਪਿਆਂ ਦੇ ਜੱਗ ਤੇ ਨਿਸ਼ਾਨ ਨੇ।
ਪੁੱਤ ਹੁੰਦੇ ਮਾਪਿਆਂ ਦੀ ਆਨ ਅਤੇ ਸ਼ਾਨ ਨੇ।
ਨੇੜੇ ਹੋ ਕੇ ਜਦੋਂ ਰਾਣੀ ਨਹੀਂ ਸੀ ਵੇਖਿਆ, ਨੇੜੇ ਹੋ ਕੇ ਜਦੋਂ ਰਾਣੀ ਨਹੀਂ ਸੀ ਵੇਖਿਆ, ਵਿੱਚ ਡੂੰਘਿਆਂ ਖਿਆਲਾਂ ਖੋ ਗਈ।
ਚਾਲਾ ਬਾਈ ਨੂੰ ਬੈਰਾਗ ਪੈਦਾ ਹੋ ਗਿਆ,
ਝਾਲਾ ਰਾਣੀ ਝੱਲੀ ਹੋ ਗਈ।
ਪਰ ਦੇਖੋ ਕਿੱਦਾਂ ਦਾ ਨੌਜਵਾਨ ਬਿੰਦੂ ਜੌਹਲ ਹੈ। ਉਹ ਮਾਂ ਕਿੰਨੀ ਵਧੀਆ ਜਿਹਨੇ ਐਸੇ ਹੀਰੇ ਪੁੱਤਰ ਨੂੰ ਜਨਮ ਦਿੱਤਾ। ਅੱਜ ਗਰੀਬ ਗੁਰਬੇ ਤੇ ਹੱਥ ਰੱਖਿਆ। ਮੈਂ ਪਹਿਲਾਂ ਦੱਸਿਆ, ਜਾ ਕੇ ਦੇਖ ਸਕਦੇ ਹਾਂ ਲਾਗੇ ਰੋਡ ਰੋਡ ਤੇ ਕਮ ਸੇ ਕਮ ਚਾਰ ਏਕੜ ਦੇ ਵਿੱਚ ਉਹਨਾਂ ਨੇ ਪੈਲਸ ਬਣਾਇਆ। ਗਰੀਬਾਂ ਦੀਆਂ ਕੁੜੀਆਂ ਦੇ ਵਿਆਹ ਕਰਨੇ, ਇਕਵੰਜਾ ਸੌ ਤੋਂ ਉੱਪਰ ਵੱਧ ਗਈਆਂ ਅੱਜ ਬੱਚੀਆਂ ਜਿਨ੍ਹਾਂ ਦੀਆਂ ਲੋਹੜੀਆਂ ਪਾਉਣੀਆਂ ਔਰ ਅੱਖਾਂ ਦੇ ਕੈਂਪ ਲਾਉਣੇ, ਕੈਂਸਰ ਦੇ ਕੈਂਪ ਲਾਉਣੇ, ਬਲੱਡ ਕੈਂਪ ਲਾਉਣੇ, ਕੁੜੀਆਂ ਦੇ ਵਿਆਹ ਕਰਨੇ, ਇਹਨਾਂ ਦੇ ਹਿੱਸੇ ਬਹੁਤ ਵੱਡਾ। ਹਰ ਪ੍ਰੋਗਰਾਮ ਦੇ ਵਿੱਚ ਮੈਂ ਅੰਦਾਜ਼ਾ ਲਾਇਆ ਕਿ ਅਸੀਂ ਕੰਮ ਕਰਦੇ ਹਾਂ। ਐਡੇ ਵਧੀਆ ਵਧੀਆ ਕਾਰਜ ਕਰਦੇ ਆ, ਬੱਚਿਆਂ ਨੂੰ ਦਾਜ ਵੀ ਦਿੰਦੇ ਆ। ਇਹ ਨਹੀਂ ਵੀ ਪਾਇਆ ਸੂਟ ਤੇ ਤੋਰ ਦਿਓ। ਮੈਂ ਸਪੈਸ਼ਲ ਤੌਰ ਇਹਨਾਂ ਲਈ ਅਸ਼ੀਰਵਾਦ ਗੁਰੂ ਸਾਹਿਬ ਦੇ ਚਰਨਾਂ ਤੋਂ ਮੰਗਦਾ ਹਾਂ, ਇਹੋ ਜਿਹੇ ਬੱਚਿਆਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀਆਂ ਕਰੇ, ਇਹਨਾਂ ਦੇ ਕਾਰ ਸਾਰੇ ਵਧੀਆ ਕਰੇ। ਇਹ ਅੱਜ ਸਾਡੇ ਗੁਰੂ ਦਰਬਾਰ ਤੇ ਆਏ ਆ, ਸਮਾਗਮ ਚੱਲਦੇ, ਮੈਂ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ ਇਹਨਾਂ ਦਾ।